ਵੀ ਗੋਦਾਮਾਂ 'ਚੋਂ ਚੁਕਾਈ ਨਾ ਨਹੀਂ ਹੋ ਰਹੀ, ਆਪਾਂ ਵੇਖਦੇ ਆ ਥਾਂ ਥਾਂ ਤੇ ਆ ਸ਼ੈਲਰ ਖੁੱਲ ਰਹੇ ਨੇ, ਇਹ ਪ੍ਰਾਈਵੇਟ ਸੈਕਟਰ ਨੂੰ ਪ੍ਰਮੋਟ ਕੀਤਾ ਜਾ ਰਿਹਾ।
ਨਹੀਂ, ਪ੍ਰਾਈਵੇਟ ਸੈਕਟਰ ਨੂੰ ਖਤਮ ਕੀਤਾ ਜਾ ਰਿਹਾ।
ਹੂੰ ਪਰ ਜਿਹੜੇ ਸ਼ੈਲਰ ਇਹਨੇ ਲੱਗ ਰਹੇ ਨੇ, ਉਹ ਕੀ ਕਾਰਨ?
ਜੇ ਪ੍ਰਾਈਵੇਟ ਸੈਕਟਰ ਨਹੀਂ ਨਹੀਂ ਸ਼ੈਲਰ ਲੱਗੇ, ਲੇਕਿਨ ਹੁਣ ਰੁਕ ਗਏ।
ਹੂੰ ਹੂੰ ਹੂੰ
ਇਸ ਸਾਲ ਕੋਈ ਸ਼ੈਲਰ ਨਹੀਂ ਲੱਗਾ ਪੰਜਾਬ 'ਚ। ਸ਼ੈਲਰ ਲੱਗਣ ਦਾ ਕਾਰਨ ਸੀ ਵੀ ਲੋਕ ਅਨਇੰਪਲਾਈਮੈਂਟ ਤੋਂ ਦੁਖੀ ਹੋ ਗਏ, ਬੇਰੁਜ਼ਗਾਰੀ ਤੋਂ ਦੁਖੀ ਹੋ ਗਏ।
ਹੂੰ ਓਕੇ ਜੀ,
ਮੰਨ ਲਓ ਮੈਂ ਆੜਤ ਕਰਦਾ, ਮੇਰੇ ਕਾਰੋਬਾਰ ਦੇ ਵਿੱਚ ਦੋ ਮੇਰੇ ਮੁੰਡੇ ਆ ਗਏ।
ਹੂੰ
ਹੁਣ ਉਹ ਮੁੰਡੇ ਕਹਿੰਦੇ ਮੈਂ ਬਾਹਰ ਜਾਣਾ, ਅਸੀਂ ਬਾਹਰ ਭੇਜਦੇ ਨਹੀਂ ਕਿਉਂਕਿ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਛਾਲ ਵੇਖ ਲੈ, ਬੱਚੇ ਰੋਲਦੇ ਫਿਰਦੇ, ਮਜ਼ਦੂਰੀਆਂ ਕਰਦੇ ਫਿਰਦੇ, ਭਾਂਡੇ ਮਾਂਜਦੇ ਫਿਰਦੇ ਆ।
ਹੂੰ ਬਿਲਕੁਲ।
ਅਸੀਂ ਕਹੇ ਇੱਥੇ ਕੰਮ ਕਰ ਲਾ, ਕੰਮ ਕੀ ਕਰੀਏ? ਕਰਿਆਨਾ, ਮਨਿਆਰੀ, ਬਜਾਜੀ, ਕੋਈ ਕੰਮ ਹੀ। ਇੱਕ ਵੱਡੇ ਵੱਡੇ ਸਟੋਰ ਖੁੱਲ ਗਏ ਅਡਾਨੀ ਅੰਬਾਨੀ ਦੇ, ਵੱਡੇ ਵੱਡੇ ਮੋਰ ਵਾਲੇ ਖੁੱਲ ਗਏ, ਆਧਾਰ ਵਾਲੇ ਖੁੱਲ ਗਏ, ਬੇ ਬੇਤਹਾਸ਼ੇ ਖੁੱਲ ਗਏ।
ਹੂੰ ਹੂੰ ਹੂੰ
ਉੱਥੇ ਕਾਰੋਬਾਰ ਹੈ ਨਹੀਂ, ਗਾਹਕ ਹੈ ਨਹੀਂ। ਹਰ ਬੰਦਾ ਜਾਂਦਾ ਸਟੋਰ ਤੇ, ਆ ਬੈਸਟ ਪ੍ਰਾਈਸ ਵਾਲਿਆਂ ਦਾ ਤੁਸੀਂ ਦੇਖਿਆ ਰੇਹੜੀ 'ਚ ਫੜਦੇ ਚਾਲੀ ਕੁ ਚੀਜ਼ਾਂ ਲੋੜ ਹੁੰਦੀ ਤੇ ਸੱਤਰ ਪਾ ਲਿਆ ਉਹਦੇ ਵਿੱਚ, ਦੋ ਮਹੀਨੇ ਬੰਨੇ ਦੁਕਾਨ ਤੇ ਜਾਣਾ ਕਿੰਨੇ।
ਹੂੰ ਹੂੰ ਹੂੰ
ਅਸੀਂ ਸੋਚਿਆ ਵੀ ਚਲੋ ਬੈਂਕ ਤੋਂ ਲੋਨ ਲੈ ਕੇ ਆਦਾ ਸ਼ੈਲਰ ਬਣਾ ਲੈਣੇ, ਤੇ ਸ਼ੈਲਰਾਂ ਰੋਲ ਤੇ ਨਾ ਸਾਰੇ ਸ਼ੈਲਰ ਵਾਲੇ।
ਹੂੰ
ਅੱਜ ਜਿਹੜੇ ਬੰਦੇ ਨੇ ਸ਼ੈਲਰ ਲਾਇਆ ਉਹ ਆਪਦੇ ਮੂੰਹ ਤੇ ਚਪੇੜਾਂ ਮਾਰ ਰਿਹਾ ਸਰਕਾਰ ਦੀਆਂ ਨੀਤੀਆਂ ਕਰਕੇ।
ਹੂੰ ਹੂੰ ਪਰ ਇਹ ਬਦਲਾਅ ਵਾਲੀ ਸਰਕਾਰ ਆਈ ਸੀ, ਇਹ ਤੇ ਕਹਿੰਦੇ ਰੁਜ਼ਗਾਰ ਇੰਨਾ ਵਾਧੂ ਕਰਦੇ ਆ, ਵਿਦੇਸ਼ਾਂ ਤੋਂ ਬੱਚੇ ਆਉਣਗੇ।
ਇਹ ਇਹ ਜਿਹੜੀ ਬਦਲਾਅ ਵਾਲੀ ਸਰਕਾਰ ਨੇ ਬਦਲਾਅ ਕੀਤਾ ਕਿ ਮੈਂ ਬਵੰਜਾ ਸਾਲ ਤੋਂ ਮਤਲਬ ਪਬਲਿਕ ਦੇ ਵਿੱਚ ਵਿਚਰ ਰਿਹਾ, ਬਵੰਜਾ ਸਾਲ ਤੋਂ ਬਹੱਤਰ ਦੇ ਵਿੱਚ ਮੈਂ ਪਹਿਲੇ ਮਤਲਬ ਵਿੱਚ ਸ਼ੁਰੂ ਕੀਤੀ ਜ਼ਿੰਦਗੀ ਦੀ।
ਬਿਲਕੁਲ।
ਬਵੰਜਾ ਸਾਲ ਦੇ ਵਿੱਚ ਮੈਂ ਨਹੀਂ ਵੇਖਿਆ ਵੀ ਕੋਈ ਸਟੇਟ ਦਾ ਚੀਫ ਮਿਨਿਸਟਰ ਐਡੇ ਵੱਡੇ ਐਗਰੀਕਲਚਰ ਬੇਸਡ ਇੰਡਸਟਰੀ ਨਾਲ ਮੀਟਿੰਗ ਨਾ ਕਰੇ।
ਹੂੰ
ਐਡਾ ਵੱਡਾ ਇੰਸਟੀਟਿਊਸ਼ਨ ਆੜ੍ਹਤੀਆ ਜਿਹੜਾ ਇੱਕ ਸੌ ਬੱਤੀ ਲੱਖ ਮੀਟ੍ਰਿਕ ਟਨ ਕਣਕ ਪੰਦਰਾਂ ਦਿਨ ਦੇ ਵਿੱਚ ਗੋਦਾਮਾਂ 'ਚ ਭੇਜ ਦਿੰਦਾ, ਐਡਾ ਵੱਡਾ ਆਪਰੇਸ਼ਨ ਨੂੰ ਅੰਜਾਮ ਦਿੰਦਾ।
ਹੂੰ ਹੂੰ
ਇੱਕ ਸੌ ਬਿਆਸੀ ਲੱਖ ਦੋ ਸੌ ਲੱਖ ਮੀਟ੍ਰਿਕ ਟਨ ਝੋਨੇ ਦੀ ਫਸਲ ਹੋਈ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ, ਉਹਨੂੰ ਚੱਕ ਕੇ ਤੇ ਮਹੀਨੇ ਦੇ ਵਿੱਚ ਸ਼ੈਲਰਾਂ ਤੇ ਪਹੁੰਚਾਤਾ।
ਹੂੰ
ਸਾਡੀ ਇੱਕ ਮੀਟਿੰਗ ਮੁੱਖ ਮੰਤਰੀ ਸਾਹਿਬ ਨੇ ਨਹੀਂ ਕੀਤੀ ਅਜੇ ਤੱਕ।
ਹੂੰ
ਤੇ ਮੈਂ ਪਹਿਲੇ ਮੁੱਖ ਮੰਤਰੀਆਂ ਦੇ ਵਿੱਚ ਬਵੰਜਾ ਸਾਲ 'ਚ ਕਿੰਨੀਆਂ ਸਰਕਾਰਾਂ ਆਈਆਂ, ਦਸ ਬਾਰਾਂ ਤੇਰਾਂ ਆਈਆਂ, ਮਤਲਬ ਮਾੜੀ ਜਿਹੀ ਭੀੜ ਆਉਂਦੀ ਮੁੱਖ ਮੰਤਰੀ ਚਾਹੇ ਅਕਾਲੀ ਦਲ ਦਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀ, ਜ਼ਿਆਦਾ ਰਹੀ ਦੋ ਤਿੰਨ ਹੀ ਇਹੀ ਮਿਨਿਸਟਰ ਰਹੇ, ਚੀਫ ਮਿਨਿਸਟਰ।
ਕਿਸਾਨ ਕਹਿੰਦੇ ਸਾਡੇ ਨਾਲ ਮੀਟਿੰਗ ਨਹੀਂ ਕਰ ਰਹੀ, ਅਫਸਰ ਸਹੀ ਕਹਿ ਰਹੀ ਵੀ ਸਾਡੇ ਨਾਲ ਮੀਟਿੰਗ ਨਹੀਂ ਹੋ ਰਹੀ, ਆੜ੍ਹਤੀਆਂ ਦੇ ਤੁਸੀਂ ਪ੍ਰਧਾਨ ਹੋ ਪੰਜਾਬ ਦੇ, ਤੁਸੀਂ ਕਹਿੰਦੇ ਸਾਨੂੰ ਮੀਟਿੰਗ ਦਾ ਟਾਈਮ ਨਹੀਂ ਦੇ ਰਹੇ। ਇਹ ਤੇ ਆਂਦੇ ਨੇ ਪਹਿਲੇ ਜਿਹੜੇ ਨੇ ਉਹ ਰਵਾਇਤੀ ਨੇ, ਉਹ ਹੈਲੀਕਾਪਟਰਾਂ ਤੇ ਉੱਡਦੇ ਨੇ, ਉਹ ਟਾਈਮ ਨਹੀਂ ਦਿੰਦੇ, ਤੇ ਆਮ ਸਾਨੂੰ ਟਾਈਮ ਕਿਉਂ ਨਹੀਂ ਮਿਲ ਰਿਹਾ?
ਦੇਖੋ ਗੱਲ ਇਹ ਹੈ, ਹੱਥ ਕੰਗਣ ਕੋ ਆਰਸੀ ਕਿਆ ਤੇ ਪੜ੍ਹੇ ਲਿਖੇ ਕੋ ਫਾਰਸੀ ਕਿਆ। ਅੱਜ ਸਾਹੀ ਹਜ਼ਾਰਾਂ ਦੇ ਤਾਦਾਦ 'ਚ ਇਕੱਠੇ ਹੋ ਰਹੇ ਆ ਉਹਦੇ ਤਲਵੰਡੀ ਭਾਈ ਰਿਚਮੰਡ ਪੈਲਸ ਦੇ ਵਿੱਚ ਪੰਜਾਬ ਲੈਵਲ ਤੇ।
ਕਿਹੜੀ ਜਗ੍ਹਾ? ਪੰਜਾਬ ਲੈਵਲ। ਓਕੇ।
ਉੱਥੇ ਮੈਨੂੰ ਟੈਲੀਫੋਨ ਆਇਆ ਵੀ ਤੁਸੀਂ ਕਹਿੰਦਾ ਇਹ ਦੋ ਤਿੰਨ ਹਜ਼ਾਰ ਬੰਦਾ ਆਊ, ਤਿੰਨ ਹਜ਼ਾਰ ਤੇ ਨੌ ਵਜੇ ਆ ਗਿਆ ਉੱਥੇ। ਮੈਨੂੰ ਪੰਜਾਬ ਦੇ ਉਹਦੇ ਤੇ ਮੰਡੀ ਪ੍ਰਧਾਨ ਸਰਦਾਰ ਗੁਰਜੰਟ ਸਿੰਘ ਦੇ ਫੋਨ ਆ ਰਹੇ ਆ। ਮੈਂ ਕਿਹਾ ਜਿਵੇਂ ਮਰਜ਼ੀ ਇਹਨਾਂ ਦਾ ਅਰੇਂਜ ਕਰੋ, ਮੈਂ ਹੁਣ ਕੁਛ ਨਹੀਂ ਕਰ ਸਕਦਾ। ਮੈਂ ਤਾਂ ਸੋਚਦਾ ਜੀ ਲੋਕਾਂ ਦੇ ਵਿੱਚ ਚਲੋ ਪੰਜ ਪੰਜ ਦਸ ਦਸ ਬੰਦੇ ਸੱਦੇ ਮੰਡੀ ਚੋਂ, ਲੇਕਿਨ ਇੱਕ ਮੰਡੀ ਚੋਂ ਏਸੀ ਬੱਸਾਂ ਭਰ ਭਰ ਕੇ ਸੌ ਸੌ ਪੰਜਾਹ ਪੰਜਾਹ ਅੱਸੀ ਅੱਸੀ ਕਾਰਾਂ ਤੇ ਹਰ ਵਹੀਕਲ ਤੇ ਤੁਰਿਆ ਆਉਂਦਾ। ਅਸੀਂ ਅੱਜ ਇਸ ਮੀਟਿੰਗ ਦੇ ਵਿੱਚ ਸਰਦਾਰ ਬਲਬੀਰ ਸਿੰਘ ਰਾਜੇਵਾਲ, ਸਰਦਾਰ ਹਰਮੀਤ ਸਿੰਘ ਕਾਦੀਆਂ, ਸਰਦਾਰ ਆਪਣਾ ਫਰਮਾਨ ਸਿੰਘ ਸੰਧੂ, ਸਰਦਾਰ ਹਰਵਿੰਦਰ ਸਿੰਘ ਲੱਖੋਵਾਲ, ਉਹਨਾਂ ਨੂੰ ਬੁਲਾਇਆ ਵੀ ਭਾਈ ਇਹ ਜੇ ਇੰਡਸਟਰੀ ਸ਼ੈਲਰ ਨਾ ਬਚੇ, ਆੜ੍ਹਤੀਆ ਨਾ ਬਚੇ, ਤੁਹਾਡਾ ਝੋਨਾ ਝਾਨਾ ਕਿਸੇ ਨੇ ਪੁੱਛਣਾ।
ਹੂੰ
ਸਰਕਾਰ ਤਾਂ ਪਹਿਲਾਂ ਕਹਿੰਦੀ ਹੈ ਵੀ ਅਠਾਰਾਂ ਡਿਸਟ੍ਰਿਕਟ ਡਾਰਕ ਜ਼ੋਨ ਚ ਚਲੇ ਗਏ, ਮੱਕੀ ਪਾਣੀ ਘੱਟ ਲੈਂਦੀ ਹੈ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ।
ਹੂੰ ਜ਼ਿਆਦਾ ਬਿਲਕੁਲ।
ਮੈਂ ਚੈਲੰਜ ਕਰਦਾ, ਚੈੱਕ ਕਰਾ ਲਓ, ਮੱਕੀ ਨੂੰ ਪਾਣੀ ਉਦੋਂ ਵੱਧ ਲੱਗਦਾ ਜਿੰਨਾ ਝੋਨੇ ਲੱਗਦਾ।
ਝੋਨੇ ਤੋਂ ਵੱਧ ਲੱਗ
ਲੇਕਿਨ ਇਹ ਦਿਨ ਬ ਦਿਨ ਦਿਨ ਬ ਦਿਨ ਟ੍ਰੇਡ ਨੂੰ ਖਤਮ ਕਰਨ ਵਾਸਤੇ ਇਹੋ ਜਿਹੀਆਂ ਨੀਤੀਆਂ ਲਿਆ ਰਹੇ ਆ।
ਮੈਂ ਸਮਝਦਾ ਕਿ ਪ੍ਰੋਕਿਉਰਮੈਂਟ ਦਾ ਕੰਮ ਗਵਰਨਮੈਂਟ ਆਫ ਇੰਡੀਆ ਦਾ, ਪਰ ਕਿਹਦੇ ਰਾਹੀਂ ਕਰਦੀ ਹੈ? ਸਟੇਟ ਏਜੰਸੀ ਰਾਹੀਂ ਜਾ ਕੇ। ਮੈਨੂੰ ਯਾਦ ਹੈ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਵਾਜਪਾਈ ਦੇ ਬੂਹੇ ਅੱਗੇ ਦੋ ਹਜ਼ਾਰ ਚਾਰ ਦੇ ਵਿੱਚ ਦਰੀ ਵਿਛਾਤੀ ਵੀ ਮੇਰੀ ਕਣਕ ਦੀ ਪਰਚੇਜ ਨਹੀਂ ਕਰਦੇ।
ਹੂੰ।
ਪੰਦਰਾਂ ਮਿੰਟਾਂ ਦੇ ਵਿੱਚ ਭੱਜੀਆਂ ਹੋਈਆਂ ਸਰਕਾਰਾਂ।